ਤੋਂ ਫੜ ਕੇ ਦੇਖੋ ਪਿੰਡੇ ਨੂੰ, ਆਮ ਬੱਕਰੇ ਦਾ ਚਮੜਾ ਹੋਊਗਾ, ਦੇਖੋ ਟੈਟ ਹੋਊਗਾ, ਜਿਹੜਾ ਕ੍ਰਾਸ ਬੀਟਲ ਹੋਊਗਾ, ਇਹ ਸਾਰਾ ਪਿੰਡਾ ਹਿੱਲੂਗਾ ਇਹਦਾ, ਜਿੱਥੋਂ ਮਰਜ਼ੀ ਫੜ ਲਓ।
ਸਹੀ ਗੱਲ ਹੈ। ਟਾਈਟ ਹੋਊਗਾ। ਹਾਂ, ਇਹ ਚ ਲਚਕੀਲਾ ਪੂਰਾ।
ਸਿੰਘਾਂ ਦੀ ਬਣਤਰ ਮਹਾਰਾਜ ਇਹ ਹਰੇਕ ਬੱਕਰੇ ਦੀ ਨਹੀਂ ਬਣਦੀ, ਆਮ ਆਪਾਂ ਨੂੰ ਵੱਢਣੇ ਪੈਂਦੇ ਆ, ਘਸਾਉਣੇ ਪੈਂਦੇ ਆ।
ਹਾਂ, ਉਹ ਚੰਗੀ ਹੈ, ਨਹੀਂ ਬਣਦੀ। ਹੂੰ
ਇਹਦੇ ਕੁਦਰਤ ਬੰਨੀ ਉਹ ਦੇਖੋ ਪੂਰੀ ਫਿਟਿੰਗ ਆ ਐਨ, ਜਿਵੇਂ ਪ੍ਰਮਾਤਮਾ ਨੇ ਫਿੱਟ ਕਰਕੇ ਭੇਜੇ ਹੁੰਦੇ ਆ।
ਹੂੰ।
ਮਹਾਰਾਜ ਉਹ ਬੰਦੇ ਮੰਗਦੇ ਸੀ ਸੱਤ ਲੱਖ ਰੁਪਈਆ,
ਸੱਤ ਲੱਖ ਰੁਪਇਆ ਮੰਗਦੇ ਸੀ ਆ ਬੱਕਰੇ ਦਾ।
ਤੇ ਆਪਣੇ ਨਾਲ ਪ੍ਰੇਮ ਸੀ, ਆਪਾਂ ਲੈ ਆਂਦੇ ਜੀ। ਆਪਾਂ ਮੰਗਦੇ ਆ ਢਾਈ ਲੱਖ ਰੁਪਈਆ, ਵੇਚਣਾ ਪੰਜਾਬ 'ਚ ਆ, ਪੰਜਾਬੋਂ ਬਾਹਰ ਨਹੀਂ ਵੇਚਣਾ।
ਇਸ ਇਹ ਸਿਵੇ ਦਾ ਸਕਾ ਭਾਈ ਆ ਨਾ ਜੀ ਤੁਸੀਂ ਦੱਸਿਆ।
ਸਕਾ ਭਰਾ ਜੀ, ਛਿਆਲੀ ਪਲੱਸ ਹਾਈਟ ਆ ਇਹਦੀ, ਇਹ ਚਾਰ ਦੰਦ ਬੱਚਾ।
ਸਿਆ ਕਿੰਨੇ ਦੰਦ ਹੋ ਗਏ ਜੀ?
ਤੇ ਜੇ ਆਪਾਂ ਜਿੱਦਾਂ ਆਮ ਲੋਕ ਮਿਣਦੇ ਆ, ਜੇ ਐਂ ਮਿਣਦੀ ਏ ਤਾਂ ਅੜਤਾਲੀ ਇੰਚ ਆ, ਜੇ ਆਪਾਂ ਇਦਾਂ ਮਿਣੀਏ, ਜੇ ਸਿੱਧਾ ਮਿਣਦੇ ਆ ਤਾਂ ਛਿਆਲੀ ਪਲੱਸ ਆ।
ਹੂੰ, ਅੜਤਾਲੀ ਇੰਚ ਹੋ ਜੂ। ਸਿਆ
ਟੈਸਟੀਕਲ ਆ ਜਿਹੜੇ ਬਾਬਾ ਜੀ ਸ਼ਿਵਾ ਤੋਂ ਵੀ ਉੱਪਰ ਆ, ਏ ਗ੍ਰੇਡ ਆ, ਸ਼ਿਵੇ ਦੇ ਵੀ ਏ ਗ੍ਰੇਡ ਆ, ਇਹਦੀ ਵੀ ਬਿਲਕੁਲ ਏ ਗ੍ਰੇਡ ਟੈਸਟੀਕਲ।
ਸਿਵੇ ਤੋਂ ਉੱਪਰ ਆ ਇਹ। ਹਾਂ ਹਾਂ ਇਹ
ਇਹ ਵੀਰ ਆ ਸਾਡੇ, ਉਹ ਕੱਲੇ ਕੰਨ ਦੇਖੀ ਜਾਂਦੇ ਆ ਜਿਨ੍ਹਾਂ ਨੂੰ ਨਹੀਂ ਨੌਲੇਜ।
ਹੂੰ ਹਾਂ, ਕੱਲੇ ਕੰਨ ਕਹਿ ਦਿੰਦੇ ਨੇ ਵੀ।
ਕੱਲੇ ਕੰਨ ਵੀਰੇ, ਕੰਨਾਂ ਦੇ ਨਾਲ ਬੀਟਲ ਨਸਲ ਨਹੀਂ ਮਿਲਦੀ ਹੈਗੀ।
ਹੂੰ।
ਬੀਟਲ ਨਸਲ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ, ਉਹ ਤਕਰੀਬਨ ਪੰਦਰਾਂ ਤੋਂ ਵੀਹ ਨਿਸ਼ਾਨੀਆਂ ਨੇ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਾਈ ਕਾਲੇ ਕੀ ਮੇਲੇ ਦੇ ਵਿੱਚ ਆਪਾਂ ਇੱਕੀ ਤਰੀਕ ਆ, ਇੱਕੀ ਮਾਰਚ ਆ ਅੰਗਰੇਜ਼ੀ ਮਹੀਨੇ ਦਾ, ਤੇ ਇੱਥੇ ਬਾਬਾ ਸੁਰਿੰਦਰ ਸਿੰਘ ਜੀ ਮੁੱਲਾਪੁਰ ਜਿਹੜੇ ਬੱਕਰੀਆਂ ਦੀ ਮੰਡੀ ਲਾਉਂਦੇ ਆ, ਹਰ ਸ਼ਨੀਵਾਰ ਨੂੰ ਹੁੰਦੀ ਆ ਉੱਥੇ ਮੰਡੀ, ਤਾਂ ਉਹ ਆਪਦੀਆਂ ਪੱਠਾਂ ਤੇ ਬੱਕਰਾ ਲੈ ਕੇ ਪਹੁੰਚੇ ਨੇ ਅੱਜ ਮੇਲੇ ਦੇ ਵਿੱਚ ਚੌਂਕੀ ਭਰਾਉਣ ਲਈ।
ਬਹੁਤ ਵਧੀਆ ਜੀ। ਹਾਂ ਹਾਂ, ਆ ਜਾ ਬਰਾਬਰ ਆ ਜਾ,
ਤੇ ਜਿਹੜਾ ਆਹ ਬੱਕਰਾ ਗਾ, ਇਹ ਤੁਹਾਨੂੰ ਦੱਸ ਦਈਏ, ਜਿਹੜਾ ਬਾਬਾ ਜੀ ਲਵੇ ਸਿਵਾ ਬੱਕਰਾ, ਉਹਦਾ ਸਕਾ ਭਰਾ ਗਾ, ਵੀ ਪਿਓ ਇੱਕ ਆ, ਮਾਵਾਂ ਦੋ ਨੇ, ਮਾਵਾਂ ਅਲੱਗ-ਅਲੱਗ ਨੇ। ਤੇ ਇਹ ਬੱਕਰਾ ਵੀ ਬਹੁਤ ਚੰਗਾ, ਇਹਦੇ ਬੱਚੇ ਵੀ ਬਹੁਤ ਚੰਗੇ ਆਉਂਦੇ ਆ, ਤੁਹਾਨੂੰ ਆਹ ਵੀਡੀਓ ਦੇ ਵਿੱਚ ਪਤਾ ਲੱਗ ਜਾਣਗੇ। ਤੇ ਬਾਕੀ ਬਾਬੇ ਲਵੇ ਜਿਹੜੀਆਂ ਪੱਠਾਂ ਲੈ ਕੇ ਆਇਆ ਜੋ ਵੀ ਦਿਖਾਵਾਂਗੇ, ਚੈਂਪੀਅਨ ਨੇ।
ਆ ਜਾ ਕਾਲੇ,
ਤੇ ਬਾਕੀ ਆ ਗੱਲਬਾਤ ਆ ਬੱਕਰੇ ਬਾਰੇ ਕਰਦੇ ਆਪਾਂ।
ਖੜ ਜਾ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ?
ਠੀਕ ਆ ਜੀ, ਵਧੀਆ। ਰਾਤ ਆ ਗਏ ਸੀ ਬਾਬਾ ਜੀ ਚੌਕੀ ਭਰਨ?
ਹਾਂਜੀ, ਕੱਲ ਕੱਲ ਆ ਗਏ ਸੀਗੇ। ਫਿਰ ਬੰਦੇ ਕਹਿੰਦੇ ਵੀ ਜਾਣਾ ਬਈ, ਕਿਉਂਕਿ ਮੈਂ ਪਹਿਲਾਂ ਬਾਹਰ ਚਲੇ ਗਿਆ ਸੀਗਾ, ਮੇਲੇ ਮੈਂ ਦੇਖੇ ਨਹੀਂ ਤਕਰੀਬਨ ਤਕਰੀਬਨ ਦਸ ਗਿਆਰਾਂ ਮਹੀਨੇ ਹੋ ਗਏ ਇਹਨਾਂ ਨੂੰ ਲੈ ਕੇ ਨਹੀਂ ਗਿਆ ਕਿਤੇ।
ਹੂੰ ਹਾਂ,
ਤੇ ਫਿਰ ਇਹ ਕਹਿੰਦੇ ਵੀ ਅਸੀਂ ਰਾਤ ਰਹਿਣੀ ਆ, ਕਿਉਂਕਿ ਇਹਨਾਂ ਦੀ ਮੰਨਣੀ ਪੈਂਦੀ ਹੈ ਜੀ, ਮਾਲ ਇਹਨਾਂ ਨੇ ਸਾਂਭਣਾ।
ਅੱਛਾ, ਮਾਲ ਇਹਨਾਂ ਨੇ ਸਾਹਮਣਾ।
ਤੇ ਫਿਰ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਚਲੋ ਮਹਾਰਾਜ ਦੀ ਕਿਰਪਾ।
ਹੂੰ
ਹੁਣ ਸਵੇਰ ਦਾ ਜਿੰਨੇ ਕੁ ਜੋਗੇ ਆਪਾਂ ਕੌਫੀ ਦਾ ਲੰਗਰ ਚਲਾਇਆ ਹੈ, ਬਸ ਦੋ ਤਿੰਨ ਪਤੀਲੇ ਬਣਾਏ ਤੇ ਬੱਕਰੀਆਂ ਥੱਲੇ ਦੁੱਧ ਪਰਮਾਤਮਾ ਦੀ ਕਿਰਪਾ ਨਾਲ ਹੈਗਾ।
ਠੀਕ ਹੈ, ਹੈਗਾ ਗਾ।
ਤੇ ਬਾਕੀ ਚਲੋ ਆਏ ਆ ਮੇਲੇ ਦੇ ਉੱਤੇ, ਬਹੁਤ ਕੁਝ ਮਿਲਦਾ, ਆਪ ਤੋਂ ਚੰਗੀਆਂ ਚੀਜ਼ਾਂ ਲੱਭਦੀਆਂ ਨੇ, ਮੇਲਿਆਂ ਦੇ ਵਿੱਚ ਆਉਣਾ ਚਾਹੀਦਾ।
ਹੂੰ
ਜਾਨਵਰ ਪਰੇ ਤੋਂ ਪਰੇ ਪਏ ਆ ਦੁਨੀਆ ਕੋਲ, ਤੇ ਬਾਕੀ ਇਹ ਜਾਨਵਰ ਲਿਆਂਦਾ ਆਪਾਂ, ਸ਼ਿਵਾ ਘਰੇ ਆ,
ਸਹੀ ਗੱਲ ਆ। ਇਸ ਇਹ ਸਿਵੇ ਦਾ ਸਕਾ ਭਾਈ ਆ ਨਾ ਜੀ ਤੁਸੀਂ ਦੱਸਿਆ।
ਸਕਾ ਭਰਾ ਜੀ, ਛਿਆਲੀ ਪਲੱਸ ਹਾਈਟ ਆ ਇਹਦੀ, ਇਹ ਚਾਰ ਦੰਦ ਬੱਚਾ ਜੀ।
ਸਿਆ ਕਿੰਨੇ ਦੰਦ ਹੋ ਗਏ ਜੀ? ਚਾਰ ਦੰਦ ਤੇ ਛਿਆਲੀ ਪਲੱਸ ਕਰ ਗਿਆ ਹਾਈਟ।
ਹਾਂਜੀ ਹਾਂਜੀ,
ਠੀਕ ਆ। ਇਹ ਕਿੱਥੋਂ ਭਾਲਿਆ ਬਾਬਾ ਜੀ ਫਿਰ ਤੁਸੀਂ?
ਇਹ ਬਾਬਾ ਜੀ ਆਪਣੇ ਘਰੋਂ ਹੀ ਗਿਆ ਸੀਗਾ। ਰਾਜਾ ਬੱਕਰਾ ਸੀ ਆਪਣਾ ਵੱਡਾ ਬੱਕਰਾ ਜਿਹੜਾ, ਇਹ ਉਹਦਾ ਬੱਚਾ ਵਾ ਰਾਜੇ ਦਾ, ਸ਼ਿਵਾ ਵੀ ਰਾਜੇ ਦਾ ਹੀ ਆ, ਇਹਦੀ ਮਾਂ ਹੋਰ ਆ, ਸ਼ਿਵਾ ਦੀ ਹੋਰ ਆ।
ਅੱਛਾ, ਰਾਜੇ ਦਾ। ਉਹ ਬੱਕਰੀ ਲਵਾ ਕੇ ਗਏ ਸੀ?
ਬੱਕਰੀ ਨਹੀਂ, ਬੱਕਰੀ ਆਪਣੀ ਹੋਈ ਸੀ, ਆਪਣੇ ਤੋਂ ਇਹ ਵੀਹ ਹਜ਼ਾਰ ਦਾ ਵਿਕ ਕੇ ਗਿਆ ਸੀ ਤਿੰਨ ਮਹੀਨਿਆਂ ਦਾ।
ਅੱਛਾ,
ਤਿੰਨ ਮਹੀਨਿਆਂ ਦਾ ਬੱਚਾ ਵੀਹ ਹਜ਼ਾਰ ਦਾ ਦਿੱਤਾ ਸੀ, ਖਾਨਪੁਰ ਪਿੰਡ, ਹੁਸ਼ਿਆਰਪੁਰ ਤੋਂ ਗਾਹਾਂ, ਜਦੋਂ ਟਾਂਡਾ ਮੁਕੇਰੀਆਂ ਰੋਡ ਤੇ ਨੂੰ ਜਾਂਦੇ ਹਾਂ, ਹੁਸ਼ਿਆਰਪੁਰ ਤੋਂ ਮੁੜਦੇ ਹਾਂ ਆਪਾਂ, ਉਸ ਰੋਡ ਦੇ ਉੱਤੇ ਆ ਖਾਨਪੁਰ ਪਿੰਡ, ਉਸ ਪਿੰਡ ਵਿੱਚ ਗਿਆ ਸੀ ਇਹ।
ਹੂੰ ਠੀਕ ਹੈ। ਹੂੰ ਇਹ
ਤੇ ਉਹ ਵੀਰਾਂ ਨੇ ਬੜਾ ਧੰਨਵਾਦ ਕੀਤਾ ਤੇ ਸਭ ਤੋਂ ਪਹਿਲਾਂ ਮੈਨੂੰ ਫੋਨ ਕੀਤਾ, ਬਾਬਾ ਜੀ ਵੀ ਤੁਹਾਡੇ ਵਾਲਾ ਬੱਕਰਾ ਸੇਲ ਕਰਨਾ, ਵੀ ਅਸੀਂ ਇਹਦਾ ਬੱਚਾ ਬਣਾ ਲਿਆ ਟੌਪ ਤੇ।
ਹੂੰ ਅੱਛਾ, ਬੱਚਾ ਉਹਨੇ ਰੱਖ ਲਿਆ
ਇਹ ਨਾ ਜੀ, ਬੱਚੇ ਇਹਨਾਂ ਨੇ ਗੱਬਣ ਕਰਾ ਯਾਨੀ ਕ੍ਰਾਸ ਤੇ ਕਰਾਉਣ ਦੇ ਲਾਇਕ ਹੋ ਗਿਆ ਬੱਚਾ, ਉਹ ਸਾਲ ਸਵਾ ਸਾਲ ਦਾ ਹੋ ਗਿਆ ਉਹਨਾਂ ਕੋਲੇ।
ਹੂੰ ਹੂੰ ਹੂੰ
ਤੇ ਬੱਚੇ ਨੇ ਵੀ ਬਹੁਤ ਵਧੀਆ ਹੈਡ ਕਰੀ ਆ।
ਹੂੰ
ਤੇ ਬੱਚਾ ਵਾ ਜਿਹੜਾ ਇਹਦਾ, ਉਹ ਇਹਦੇ ਬਾਪ ਤੇ ਆ।
ਇਹਦੇ ਬਾਪ ਤੇ ਆ।
ਹਾਂਜੀ, ਹੁਣ ਵੀ ਜਿਹੜੇ ਦੁਬਾਰਾ ਦੂਜੀ ਝੋਲੀ ਦੇ ਬੱਚੇ ਆਏ ਆ, ਉਹ ਵੀ ਇਹ ਆਪਦੇ ਬਾਪ ਤੇ ਲਗਿਆ ਰਾਜੇ ਬੱਕਰੇ ਦੇ।
ਹਾਂ ਹਾਂ, ਠੀਕ, ਰਾਜੇ ਬੱਕਰੇ ਤੇ ਉਹ ਤੁਹਾਡੇ ਲਵੇ ਹੁੰਦਾ ਸੀ।
ਹਾਂਜੀ ਹਾਂਜੀ ਹਾਂ, ਆ ਜਿਹੜੇ ਮੈਂ ਤੁਹਾਨੂੰ ਬੱਚੇ ਦਿਖਾਏ ਆ ਵੀਡੀਓ, ਉਹ ਦਿਲੋਂ ਵੀ ਸੇਮ ਇਹਦੇ ਆ ਉਹ ਤੇ ਰਾਜੇ ਬੱਚੇ ਵਰਗੇ ਆ ਬਿਲਕੁਲ।
ਠੀਕ ਹੈ ਜੀ। ਹਾਂ ਹਾਂ, ਠੀਕ ਆ। ਬਾਕੀ ਬੱਕਰੇ ਦੀ ਬਾਈ ਖੜਨੀ ਖੁੜਨੀ ਚੈੱਕ ਕਰੋ ਹਨਾ ਬਾਬਾ, ਹੱਡਾਂ ਪੈਰਾਂ ਦਾ ਵੀ ਠੀਕ ਆ ਨਾ ਪੂਰਾ ਵਧੀਆ?
ਵੇਟ ਬਹੁਤ ਨਰੋਆ ਜੀ, ਬੱਚੇ ਵੀ ਜਿਹੜੇ ਕੱਢ ਰਿਹਾ ਪੂਰੇ ਨਰੋਆ। ਇੱਕ ਕੁਇੰਟਲ ਵੀਹ ਕਿਲੋ weight ਹੈ ਇਹਦਾ।
ਅੱਛਾ, ਹੁਣ ਹੂੰ
ਹਾਂਜੀ, ਇਸ ਵਕਤ ਹੁਣ ਇਹ ਭੁੱਖਾ ਕੱਲ ਦਾ ਖੜਾ ਹੋਵੇਂ, ਖਾਦਾ ਪੀਤੇ ਨੇ ਨਹੀਂ ਕੁਝ, ਦਾਣਾ ਵੀ ਨਹੀਂ ਇਹਨੂੰ, ਮਾੜਾ ਮੋਟਾ ਹੀ ਖਾਦਾ ਬਸ।
ਬਾਕੀ ਥਕਾਵਟ ਵੀ ਹੋ ਗਈ ਹੋਊ ਸਾਫਰ ਦੀ।
ਥਕਾਵਟ ਜ਼ਰੂਰ ਹੁੰਦੀ ਆ ਜੀ। ਪਹਿਲਾਂ ਦੇਖ ਲਓ ਵੀ ਡੇਢ ਸੌ ਕਿਲੋਮੀਟਰ ਪਹਿਲਾਂ ਆਇਆ ਪਰਸੋਂ, ਤੇ ਸੌ ਕਿਲੋਮੀਟਰ ਕਰੀਬ ਕੱਲ ਆ ਗਿਆ ਇਹ, ਢਾਈ ਸੌ ਕਿਲੋਮੀਟਰ ਸਫ਼ਰ ਕੱਢਿਆ ਨੇ ਗੱਡੀਆਂ 'ਚ ਹੀ ਘੁੰਮੀ ਜਾਂਦਾ।
ਹੂੰ ਠੀਕ ਹੈ। ਇਹਦੇ ਰੁਪਈਏ ਕਿੰਨੇ ਮੰਗਦੇ ਸੀ ਬਾਬਾ ਬੰਦੇ?
ਮਹਾਰਾਜ ਉਹ ਬੰਦੇ ਮੰਗਦੇ ਸੀ ਸੱਤ ਲੱਖ ਰੁਪਈਆ,
ਸੱਤ ਲੱਖ ਰੁਪਈਆ ਮੰਗਦੇ ਸੀ ਆ ਬੱਕਰੇ ਦਾ।
ਤੇ ਆਪਣੇ ਨਾਲ ਪ੍ਰੇਮ ਸੀ, ਆਪਾਂ ਲੈ ਆਂਦੇ ਜੀ। ਆਪਾਂ ਮੰਗਦੇ ਆ ਢਾਈ ਲੱਖ ਰੁਪਈਆ, ਵੇਚਣਾ ਪੰਜਾਬ 'ਚ ਆ, ਪੰਜਾਬੋਂ ਬਾਹਰ ਨਹੀਂ ਵੇਚਣਾ।
ਪੰਜਾਬ ਤੋਂ ਬਾਹਰ ਨਹੀਂ ਵੇਚਣਾ।
ਦੇਣਾ ਬਰੀਡਿੰਗ ਵਾਲੇ ਨੂੰ ਆ। ਜੇ ਕੋਈ ਬੰਦਾ ਕਹੇ ਵੀ ਚਲਾਕੀ ਨਾ ਜਾ ਕੇ ਖੱਸੀ ਕਰਕੇ ਈਦ ਤੇ ਰੁਪਈਏ ਵੱਟ ਲਾਂਗੇ, ਵੀਰੇ ਉਹਦੇ ਨਾਲ ਕਰਮ ਕਰਕੇ ਵੇਚਣਾ ਬਈ, ਵੇਚਣਾ ਬਰੀਡਿੰਗ ਵਾਸਤੇ ਆ।
ਹਾਂ, ਜੇ ਪਤਾ ਲੱਗ ਗਿਆ ਸਾਨੂੰ ਇਹ ਗੱਲ ਦਾ,
ਮਹਾਰਾਜ ਚਲੋ ਆਪਾਂ ਤਾਂ ਨਹੀਂ ਕੁਛ ਕਰ ਸਕਦੇ, ਉਹ ਪ੍ਰਮਾਤਮਾ ਦੇ ਫਿਰ ਉਹਨੇ ਜਾਨ ਦੇਣੀ ਆ, ਆਪਾਂ ਵੀ ਉਹਨੂੰ ਦੇਣੀ ਆ।
ਪਰਮਾਤਮਾ ਕਰੂ। ਹਾਂ,
ਇਹ ਜਿਹੜੇ ਬਰੀਡਿੰਗ ਵਾਲੇ ਜਾਨਵਰ ਆ ਵੀਰੇ, ਪਾਲਣੇ ਬੜੇ ਔਖੇ ਆ।
ਪਾਲਣੇ ਔਖੇ ਨੇ ਜੀ।
ਵੱਢਣਾ ਤਾਂ ਸਕਿੰਟ 'ਚ ਵੱਢ ਦੂ ਅਗਲਾ, ਵੱਢ ਕੇ ਮਾਰੂ ਪਰੇ, ਵੱਢ ਕੇ ਸਿੱਟ ਦੂ ਮੀਟ ਦਾ ਮਾਰਾ।
ਹੂੰ
ਪਰ ਵੀਰੇ ਐਡਾ ਬੱਕਰਾ ਬੰਦੇ ਨੂੰ ਮੇਰਾ ਖਿਆਲ ਆ ਵੀ ਕਈ ਸਾਲ ਲੱਗ ਜਾਂਦੇ ਆ ਪਾਲਣ ਵਾਸਤੇ।
ਹੂੰ ਹੂੰ ਹਜੇ ਬਾਬਾ ਉਹ ਬੱਕਰਾ ਹੱਥ ਫੇਰੀ ਮੰਗਦਾ ਮਾੜੀ ਮੋਟੀ ਹੈ ਨਾ।
ਬਹੁਤ ਜ਼ਿਆਦਾ ਮੰਗਦਾ ਜੀ, ਹਜੇ ਤਾਂ ਲੂਈ ਲਾਈ ਵੀ ਇਹਨੇ ਪੂਰੀ ਨਹੀਂ ਝਾੜੀ ਹੈਗੀ, ਕਿਉਂਕਿ ਬੱਚਿਆਂ 'ਚ ਆ ਹਜੇ।
ਹਾਂ, ਹਜੇ ਬੱਚਿਆਂ 'ਚ ਆ।
ਤੇ ਜੇ ਆਪਾਂ ਜਿੱਦਾਂ ਆਮ ਲੋਕ ਮਿਣਦੇ ਆ, ਜੇ ਐਂ ਮਿਣਦੀ ਏ ਤਾਂ ਅੜਤਾਲੀ ਇੰਚ ਆ, ਜੇ ਆਪਾਂ ਇਦਾਂ ਮਿਣੀਏ।
ਹੂੰ ਅੜਤਾਲੀ ਇੰਚ ਹੋ ਜੂ,
ਜੇ ਸਿੱਧਾ ਮਿਣਦੇ ਆ ਤਾਂ ਛਿਆਲੀ ਪਲੱਸ ਆ।
ਛਿਆਲੀ ਪਲੱਸ ਹੈਗਾ ਗਾ ਜੀ ਇਹ ਤਾਂ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ,
ਤੇ ਹਜੇ ਚਾਰ ਦੰਦ ਹੀ ਹੋਇਆ,
ਚਾਰ ਦੰਦ ਆ ਜੀ। ਬਾਕੀ ਮੈਂ ਆਪਣੀ ਮੂਰੇ ਹੋਇਆ। ਬਾਕੀ ਟੈਸਟੀਕਲ ਆ ਜਿਹੜੇ ਬਾਬਾ ਜੀ ਛੇਵਾ ਤੋਂ ਵੀ ਉੱਪਰ ਆ, ਏ ਗ੍ਰੇਡ ਆ, ਛੇਵੇ ਦੇ ਵੀ ਏ ਗ੍ਰੇਡ ਆ, ਇਹਦੇ ਵੀ ਬਿਲਕੁਲ ਏ ਗ੍ਰੇਡ ਟੈਸਟੀਕਲ।
ਛੇਵੇਂ ਤੋਂ ਉੱਪਰ ਆ ਇਹ। ਹਾਂ ਹਾਂ, ਇਹ ਮੈਨੂੰ ਲੱਗਦਾ ਹਜੇ ਉਹਨਾਂ ਨੇ ਮੇਲਿਆਂ ਮੁੱਲਿਆਂ 'ਚ ਵੀ ਨਹੀਂ ਪਾਇਆ ਹੋਣਾ।
ਨਹੀਂ ਮੇਲਿਆਂ 'ਚ ਨਹੀਂ ਪਾਇਆ ਜੀ, ਇੱਥੋਂ ਮੈਂ ਦੱਸਿਆ ਸੁਪੇ ਰੋਸਤਮਾ, ਹੁਣ ਮੇਲਿਆਂ 'ਚ ਪਾਵਾਂਗੇ ਛੇ ਦੰਦ 'ਚ ਇਹਨੂੰ।
ਛੇ ਦੰਦ 'ਚ ਨਾ ਤਿਆਰ ਕਰਕੇ ਪੂਰਾ।
ਹਾਂਜੀ, ਛੇ ਦੰਦ 'ਚ ਪਾਵਾਂਗੇ, ਹੋਰ ਸੰਭਾਲ ਦਿਆਂਗੇ ਇਹਨੂੰ।
ਹੂੰ
ਕਈ ਵੀਰ ਆ ਸਾਡੇ, ਉਹ ਕੱਲੇ ਕੰਨ ਦੇਖੀ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਨੌਲੇਜ।
ਹੂੰ ਹਾਂ, ਇਕੱਲੇ ਕੰਨ ਕਹਿ ਦਿੰਦੇ ਨੇ ਵੀ।
ਕੱਲੇ ਕੰਨ ਵੀਰੇ, ਕੰਨਾਂ ਦੇ ਨਾਲ ਬੀਟਲ ਨਸਲ ਨਹੀਂ ਮਿਲਦੀ ਹੈਗੀ।
ਹੂੰ
ਬੀਟਲ ਨਸਲ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ, ਉਹ ਤਕਰੀਬਨ ਪੰਦਰਾਂ ਤੋਂ ਵੀਹ ਨਿਸ਼ਾਨੀਆਂ ਨੇ ਜਾਨਵਰ ਦੇ ਵਿੱਚ।
ਵੀ ਨਿਸ਼ਾਨੀਆਂ ਨੇ ਜੀ। ਹੂੰ
ਹੁਣ ਇਹ ਇੱਕ ਇੰਚ ਕੰਨਾਂ ਦੀ ਲੈਂਥ ਜ਼ਰੂਰ ਇਹਦੀ ਘੱਟ ਆ ਬੀਟਲ ਨਾਲੋਂ।
ਹੂੰ
ਬਾਕੀ ਜੋ ਵੀ ਇਹਦੇ ਅੰਗ ਨੇ, ਨੱਕ, ਸਿੰਗ, ਝਾਲਰ, ਮਾੜੇ ਬੱਕਰੇ ਜਿੱਡੀ ਤੇ ਇਹਦੀ ਝਾਲਰ ਆ ਜੀ ਥੱਲੇ, ਛੱਡ ਦੇ ਥੱਲੇ।
ਝਾਲਰ। ਹਾਂ, ਛੱਡੀ ਥੱਲੋਂ ਥੱਲੋਂ
ਆਹ ਦੇਖੋ ਜੀ, ਮਾੜੇ ਬੱਕਰੇ ਦੇ ਕੰਨਾਂ ਜਿੱਡੀ ਤੇ ਇਹਦੀ ਝਾਲਰ ਆ, ਠੀਕ ਆ ਨੀ?
ਝਾਲਰ ਆ, ਸਹੀ ਗੱਲ ਆ ਜੀ।
ਇਹ ਬੀਟਲ ਦੀ ਨਿਸ਼ਾਨੀ। ਬਾਕੀ ਆ ਜਿਹੜੀ ਆ ਚੀਜ਼ ਆ, ਬੀਟਲ ਦੀਆਂ ਹਿੱਕਾਂ ਪੂਰੀਆਂ, ਆਹ ਚੀਜ਼ ਪੂਰੀ ਗਰੋਥ ਚਾਹੀਦੀ ਆ, ਠੀਕ ਆ ਨੀ?
ਹਿੱਕਾਂ। ਹੂੰ
ਇੱਥੋਂ ਫੜ ਕੇ ਦੇਖੋ ਪਿੰਡੇ ਨੂੰ, ਆਮ ਬੱਕਰੇ ਦਾ ਚਮੜਾ ਹੋਊਗਾ ਦੇਖੋ ਟੈਟ ਹੋਊਗਾ, ਜਿਹੜਾ ਕ੍ਰਾਸ ਬੀਟਲ ਹੋਊਗਾ, ਇਹ ਸਾਰਾ ਪਿੰਡਾ ਹਿੱਲੂਗਾ ਇਹਦਾ, ਜਿੱਥੋਂ ਮਰਜ਼ੀ ਫੜ ਲਓ।
ਸਹੀ ਗੱਲ ਹੈ। ਟਾਈਟ ਹੋਊਗਾ। ਹਾਂ, ਇਹ ਚ ਲਚਕੀਲਾ ਪੂਰਾ, ਲ- ਲਚਕਾ ਪੂਰੀ।
ਲਾਚਕ ਪੂਰੀ ਚਾਹੀਦੀ ਹੈ, ਕਿਉਂਕਿ ਬੀਟਲ ਵੀਰੇ ਇਸੇ ਕਰਕੇ ਵੇਟ ਵੱਧ ਦਿੰਦੀ ਹੈ ਬੀਟਲ ਨਸਲ, ਇਸੇ ਕਰਕੇ ਬੀਟਲ ਨਸਲ ਕੱਦ ਵੱਧ ਕੱਢਦੀ ਹੈ। ਜਿਹੜੀ ਜਿੰਨੀ ਬਰੀਕ ਲੋਈ ਚ ਹੋਊਗੀ, ਆਪਾਂ ਮੱਝ ਗਾਂ ਖਰੀਦਦੇ ਹਾਂ, ਮੱਝ ਗਾਂ ਖਰੀਦਦੇ ਹਾਂ, ਸਾਡੇ ਬਜ਼ੁਰਗ ਇਹ ਕਹਿੰਦੇ ਵੀ ਪਤਲੀ ਚਮੜੀ ਦੀ ਖਰੀਦੋ, ਇਹੀ ਚੀਜ਼ ਬੀਟਲ ਦੀ ਆ।
ਹੂੰ ਪਤਲੀ ਚਮੜੀ ਦੀ।
ਬਾਕੀ ਨਸਲਾਂ ਜਿੰਨੀਆਂ ਮਰਜ਼ੀ ਦੇਖ ਲਿਓ ਤੁਸੀਂ, ਮੈਂ ਕਿਸੇ ਨੂੰ ਨਿੰਦਦਾ ਨਹੀਂਗਾ, ਉਹ ਆਪੋ ਆਪਣੀ ਜਗ੍ਹਾ ਤੇ ਸਭ ਚੰਗੀਆਂ, ਪਰ ਜਿਹੜੀ ਬੀਟਲ ਨਸਲ ਆ ਵੀਰੇ ਪਤਲੀ ਚਮੜੀ 'ਚ ਆ, ਦੁੱਧ ਨੂੰ ਵੀ ਖਰੀ ਆ, ਬੱਚਿਆਂ ਨੂੰ ਵੀ ਖਰੀ ਆ, ਤੇ ਇਹ ਜੇ ਪ੍ਰਮਾਤਮਾ ਦੀ ਕਿਰਪਾ ਨਾਲ ਕਿਤੇ ਖਾਲੀ ਨਿਕਲ ਜੇ ਤਾਂ ਇਹ ਵਜਨ ਦੇ ਵਿੱਚ ਵੀ ਬਹੁਤ ਖਰੀ ਆ।
ਹੂੰ ਵਜਨ ਦੇ ਵਿੱਚ ਵੀ ਵਧੀਆ ਹੈਗੀ।
ਇਹ ਬੀਟਲ ਨਸਲ ਪੰਜਾਬ ਦੀ ਵੀ ਅਹਿਮੀਅਤ ਰਖਾਉਂਦੀ ਆ। ਜੇ ਕਈ ਵੀਰ ਕਹਿੰਦੇ ਜੀ ਤੋਤਾਪੁਰੀ ਰੱਖ ਲਓ ਜੀ, ਬੋਰ ਨਸਲ ਰੱਖ ਲਓ ਜੀ, ਬਰਬਰੀ ਰੱਖ ਲਓ, ਰੱਖ ਜਿਹੜੀਆਂ ਮਰਜ਼ੀ ਲੈਣ। ਆਪਾਂ ਇੱਥੇ ਅੱਜ ਮੇਲੇ ਤੇ ਆਏ, ਐਡੇ ਵੱਡੇ ਮੇਲੇ ਤੇ, ਤੇ ਮੈਂ ਕਹਿੰਦਾ ਵੀ ਕੋਈ ਵੀ ਬੰਦਾ ਆਪਣੀ ਨਾਲ ਵਿਚਾਰ ਕਰ ਲਵੇ ਬਹਿ ਕੇ ਵੀ ਜੇ ਸਾਡੀ ਬੀਟਲ ਨਸਲ ਚੌਥੇ, ਪੰਜਵੇਂ, ਛੇਵੇਂ ਨੰਬਰ ਤੇ ਆ, ਤੇ ਫਿਰ ਇਹਨੂੰ ਮਹਾਰਾਸ਼ਟਰ ਤੋਂ, ਬੰਬੇ ਤੋਂ, ਕਰਨਾਟਕਾ ਤੋਂ, ਉੱਤਰਾਖੰਡ ਚੋਂ, ਝਾਰਖੰਡ, ਯੂਪੀ ਤੋਂ, ਹਿਮਾਚਲ ਤੋਂ ਲੋਕ ਲੈਣ ਕਿਉਂ ਆਉਂਦੇ ਆ ਪੰਜਾਬ 'ਚ?
ਹੂੰ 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 ਲੈਣ ਕਿਉਂ ਆਉਂਦੇ ਆ ਪੰਜਾਬ 'ਚ? ਸਹੀ ਗੱਲ ਆ।
ਬਾਈ ਜੀ ਇਹ ਜਿਹੜੀ ਨਸਲ ਆ ਇਹ ਨੰਬਰ ਵਨ ਤੇ ਆ ਪੂਰੇ ਭਾਰਤ 'ਚ ਨਹੀਂ, ਵਰਲਡ 'ਚ।
ਬਾਕੀ ਸਾਰੇ ਪੱਖੋਂ ਪੂਰੀ ਆ ਨਾ ਜੀ, ਦੁੱਧ ਲੈ ਲਓ, ਮਾਸ ਲੈ ਲਓ, ਕੁਛ ਮਰਜ਼ੀ ਕਰ ਲਓ ਇਹਦੇ ਨਾਲ।
ਸਾਰੇ ਪੱਖੋਂ ਵੀਰੇ ਪੂਰੀ ਆ। ਬਾਕੀ ਜਿਹੜੀਆਂ ਨਸਲਾਂ ਨੇ ਉਹ ਇੱਕ ਇੱਕ ਕੰਮ ਕਰਦੀਆਂ, ਤੇ ਜਿਹੜੀ ਬੀਟਲ ਹੈ ਸਾਰੇ ਕੰਮ ਕਰਦੀ ਆ, ਜਿਹੜਾ ਮਰਜ਼ੀ ਇਹ ਤੋਂ ਕਰਵਾ ਲਓ।
ਇੱਕ ਇੱਕ ਕੰਮ ਕਰਦੀਆਂ ਨੇ, ਸਾਰੇ ਕੰਮ ਕਰਦੀਆਂ। ਹੂੰ
ਤੁਸੀਂ ਇਹਦਾ ਖੱਸੀ ਬੱਕਰਾ ਪਾਲ ਲਿਓ। ਹੁਣ ਤੁਸੀਂ ਪ੍ਰਮਾਤਮਾ ਦੀ ਕਿਰਪਾ ਨਾਲ ਇਹਨੂੰ ਹੀ ਖੱਸੀ ਬਣਾਉਣਾ ਹੁੰਦਾ, ਇਹਦਾ ਖੱਸੀ ਦਾ ਹੋਰ ਵੀ ਵਜਨ ਵੱਧ ਜਾਣਾ ਸੀ,
ਹਾਂ ਹੂੰ ਹੋਰ ਹੁਣ ਦੁੱਗਣਾ ਹੁੰਦਾ ਇਦੋਂ
ਠੀਕ ਹੈ ਨੀ? ਨਾਲੇ ਨਾਰਮਲ ਸੇਵਾ ਦੇ ਨਾਲੇ ਸਵਾ ਕੁਆਂਟਲ ਤੇ ਹੋਇਆ ਫਿਰਦਾ। ਅਗਰ ਬਾਜ ਬੰਦੇ ਨੇ ਹੁੰਦਾ ਵੀ ਇਹਨੂੰ ਵੀ ਆਪਾਂ ਖੱਸੀ ਹੀ ਬਣਾਉਣਾ, ਇਹ ਡੇਢ ਕੁਆਂਟਲ ਪਲੱਸ ਹੋ ਜਾਣਾ ਸੀਗਾ, ਠੀਕ ਹੈ ਨੀ?
ਹੋ ਜਾਣਾ ਸੀਗਾ।
ਜਿੰਨਾ ਇਹ ਸਾਨੂੰ ਪੈਦਾਵਾਰ ਦਿੰਦੀ ਆ ਬੀਟਲ ਨਸਲ, ਹੋਰ ਕੋਈ ਸਾਨੂੰ ਨਸਲ ਨਹੀਂ ਇੰਨੀ ਪੈਦਾਵਾਰ ਦਿੰਦੀ। ਹਾਂ
ਇਹਦੀਆਂ ਇਹਦੀਆਂ ਕੁਛ ਪੱਠਾਂ ਹੁਣ ਆ ਗਈਆਂ ਜੀ ਦੁੱਧ ਦੱਧ ਤੇ?
ਹਾਂਜੀ, ਪੱਠਾਂ ਪੱਠਾਂ ਆ ਗਈਆਂ, ਮੈਂ ਤੁਹਾਨੂੰ ਵੀਡੀਓ ਪਾ ਦੂੰ, ਨਾਲ ਹੀ ਲੈ ਕੇ ਕਰ ਦਿਓ।
ਅੱਛਾ,
ਜੇ ਕਿਸੇ ਨੂੰ ਨਹੀਂ ਯਕੀਨ ਤਾਂ ਪੱਠਾਂ ਦਿਖਾ ਵੀ ਦਿਆਂਗੇ।
ਨਹੀਂ ਵੀ ਦੁੱਧ ਤੇ ਤਾਂ ਨਹੀਂ ਆਈਆਂ ਪੱਠਾਂ ਹਜੇ, ਸੂਈਆਂ ਤਾਂ ਨਹੀਂ?
ਨਹੀਂ ਦੁੱਧ ਤੇ ਨਹੀਂ ਵੀਰੇ, ਤੁਹਾਨੂੰ ਪਤਾ ਹੈ ਤਾਂ ਚਾਰ ਦੰਦ ਦਾ, ਚਾਰ ਦੰਦ ਦਾ ਇਹਦਾ ਬੱਚਾ ਵਾ ਜਿਹੜਾ ਉਹ ਸਵਾ ਸਾਲ ਦਾ ਹੋਇਆ ਪਹਿਲਾਂ, ਤੇ ਕਿਉਂਕਿ ਇਹ ਇਹਨਾਂ ਨੇ ਜਾਂਦੇ ਨਹੀਂ, ਤਕਰੀਬਨ ਇਹ ਮੇਰੇ ਤੋਂ ਤਿੰਨ ਮਹੀਨੇ ਦਾ ਲਗਾਏ ਸੀਗੇ, ਇਹ ਸਾਲ ਦੇ ਵਿੱਚ ਵਿੱਚ ਇਹਨਾਂ ਨੇ ਬੱਕਰੀ ਕ੍ਰਾਸ ਕਰਵਾ ਲਈ ਸੀ ਉਹ ਤੋਂ, ਕਿਉਂਕਿ ਹੋ ਜਾਂਦੀ ਹੈ।
ਅੱਛਾ, ਚਾਰ ਦੰਦ ਦਾ, ਸਵਾ ਸਾਲ ਦਾ ਹੋਇਆ ਪਹਿਲਾ ਬੱਚਾ। ਹਾਂ, ਕ੍ਰਾਸ ਕਰਵਾ ਲਈ ਸੀ।
ਮੈਂ ਸ਼ਿਵਾ ਤੋਂ ਵੀ ਕਰਵਾਈਆਂ ਨੇ, ਅਸੀਂ ਰਿਜ਼ਲਟ ਲਿਆ ਸ਼ਿਵਾ ਦਾ, ਠੀਕ ਹੈ ਨੇ?
ਹੂੰ ਰਿਜ਼ਲਟ ਲੈਤਾ ਗਾ।
ਲੈਣਾ ਪੈਂਦਾ ਜੀ, ਫੇਰ ਹੀ ਬੱਚਾ ਪਾਲਣਾ ਹੁੰਦਾ ਵੇ। ਜੇ ਆਪਾਂ ਉਹ ਬੱਚਾ ਰਿਜ਼ਲਟ ਹੀ ਨਾ ਵਧੀਆ ਕੱਢੇ, ਫਿਰ ਉਹਦਾ ਪਾਲਣ ਦਾ ਵੀ ਕੋਈ ਫਾਇਦਾ ਨਹੀਂ।
ਹੂੰ ਪਾਲਣ ਦਾ ਕੋਈ ਫਾਇਦਾ ਨਹੀਂ। ਠੀਕ ਹੈ।
ਬਾਕੀ ਚਲੋ ਪ੍ਰਮਾਤਮਾ ਕਿਰਪਾ ਕਰੇ ਜੀ, ਆਪਣੇ ਕੋਲੇ ਆ। ਅੱਜ ਵੀ ਵੀਰਾਂ ਦੇ ਫੋਨ ਆਇਆ ਮੁਕਤਸਰ ਤੋਂ ਬੱਕਰੀ ਕ੍ਰਾਸ ਕਰਾਉਣ ਲਈ।
ਹੂੰ
ਅਸੀਂ ਲੋਕਾਂ ਵਾਂਗੂ ਨਹੀਂ ਵੀ ਦਸ ਹਜ਼ਾਰ ਪੰਜ ਹਜ਼ਾਰ, ਸਿਰਫ ਦੋ ਹਜ਼ਾਰ ਰੁਪਇਆ ਫੀਸ ਲੈਣੀ ਆ, ਚਾਹੇ ਇਹ ਤੋਂ ਕਰਾ ਲੈਣ ਚਾਹੇ ਸ਼ਿਵਾ ਤੋਂ ਕਰਾ ਲੈਣ।
ਜੇ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਆ ਤਾਂ ਉਹ ਵੀ ਕਰਾਏ। ਉਹ ਦੋਨੇ ਬੱਕਰੇ ਘਰੇ ਨੇ ਤੁਹਾਡੇ?
ਦੋਨੇ ਬੱਕਰੇ ਘਰੇ ਨੇ, ਸ਼ਿਵਾ ਵੀ ਘਰੇ ਆ, ਇਹ ਵੀ ਘਰੇ ਆ ਜੀ, ਤੇ ਦੋਨਾਂ ਦੀ ਦੋ ਦੋ ਹਜ਼ਾਰ ਰੁਪਇਆ ਫੀਸ ਆ।
ਹੂੰ ਹੂੰ ਠੀਕ ਆ ਜੀ।
ਹਾਂਜੀ, ਇਹ ਨਹੀਂ ਹੈਗਾ ਵੀ ਜਿਵੇਂ ਆ ਕਹਿੰਦੇ ਪੰਜ ਦੇ ਜੋ ਜੀ, ਅਸੀਂ ਖੁਦ ਕਰਵਾ ਕੇ ਲਿਆਏ ਆ, ਪਰ ਬੱਚਿਆਂ ਦਾ ਰਿਜ਼ਲਟ ਕੱਖ ਵੀ ਨਹੀਂ ਆਇਆ।
ਤੇ ਇਹਦਾ ਇਹਦਾ ਕੰਨ ਇੱਕ ਇੰਚ ਘਟਦਾ
ਇੱਕ ਇੰਚ ਘੱਟ ਆ ਜੀ, ਸਤਾਰਾਂ ਤੋਂ ਸਾਢੇ ਸੋਲਾਂ ਸਤਾਰਾਂ ਇੰਚ ਹੇਠ ਆ ਕੰਨਾਂ ਦੀ ਲੰਬਾਈ।
ਲੰਬਾਈ
ਹਾਂਜੀ, ਆਮ ਆਪਾਂ ਦੇਖਦੇ ਹੁੰਦੇ ਵੀ ਸਤਾਰਾਂ ਤੋਂ ਉੱਨੀ ਇੰਚ ਹੁੰਦਾ ਬੀਟਲ ਦਾ।
ਉੱਨੀ ਇੰਚ ਹੁੰਦਾ। ਹਾਂਜੀ, ਠੀਕ ਆ।
ਬਾਕੀ ਆ ਜੋ ਨੱਕ ਨਕੌੜਾ, ਸਿੰਘਾਂ ਦੀ ਬਣਤਰ ਮਹਾਰਾਜ ਇਹ ਹਰੇਕ ਬੱਕਰੇ ਦੀ ਨਹੀਂ ਬਣਦੀ।
ਹਾਂ, ਉਹ ਚੰਗੀ ਹੈ, ਨਹੀਂ ਬਣਦੀ।
ਆਮ ਆਪਾਂ ਨੂੰ ਵੱਢਣੇ ਪੈਂਦੇ ਆ, ਘਸਾਉਣੇ ਪੈਂਦੇ ਆ। ਇਹਦੇ ਕੁਦਰਤ ਬੰਨੀਓ ਦੇਖੋ ਪੂਰੀ ਫਿਟਿੰਗ ਆ ਐਨ, ਜਿਵੇਂ ਪ੍ਰਮਾਤਮਾ ਨੇ ਫਿੱਟ ਕਰਕੇ ਭੇਜੇ ਹੁੰਦੇ ਆ।
ਹੂੰ ਸਹੀ ਗੱਲ ਹੈ ਜੀ।
ਪਿਓਰ ਬੀਟਲ ਦੇ ਜਿਵੇਂ ਆਪਾਂ ਕਹਿ ਦਈਏ ਵੀ ਕੁੰਡਲਾਂ ਵਾਲੇ ਸਿੰਘ, ਮੀਣੇ ਚੱਪੇ, ਇਹ ਉਹ ਆ ਜੀ ਸਿੰਗ ਇਹਦੇ।
ਹਾਂ, ਉਹ ਆ।